ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਈਆਂ ਜੀ ਕਚੋਰੀਆਂ, ਤੇ ਕਚੋਰੀਆਂ ਦੇਖੋ ਕਿੰਨੀ ਸੋਹਣੀ ਕਚੋਰੀ ਬਣੀ ਆ। ਤੇ ਅੱਜ ਨਾ ਸਾਡੇ ਮੇਲਾ ਸੀਗਾ ਤੇ ਮੇਲੇ ਦੇ ਅਸੀਂ ਕਚੋਰੀਆਂ ਬਣਾ ਰਹੇ ਆ ਤੇ ਮੱਥਾ ਤਾਂ ਅਸੀਂ ਟੇਕ ਆਏ, ਹੁਣ ਅਸੀਂ ਖਾਣ ਵਾਸਤੇ ਬਣਾ ਰਹੇ ਆ। ਤੇ ਇਹ ਵੇਖੋ ਸਟਫਿੰਗ ਕਿੱਦਾਂ ਭਰੀ ਦੀ ਇਹਦੇ ਵਿੱਚ। ਭਰਨ ਤੋਂ ਬਾਅਦ ਸਟਫਿੰਗ ਫਿਰ ਇਹਨਾਂ ਨੂੰ ਹਲਕੇ ਹੱਥਾਂ ਨਾਲ ਅਸੀਂ ਐ
ਚਾਹ
ਹਲਕੇ ਹੱਥਾਂ ਨਾਲ ਇਹ ਦੇਖੋ ਬਣਾਈ ਤੇ ਇਹਦੇ ਵਿੱਚ ਪਾਈ। ਇਹ ਦੇਖੋ, ਤੇ ਆਲੂ ਦੀਆਂ ਨੇ ਜੀ ਇਹ, ਮਤਲਬ ਬਹੁਤ ਸਵਾਦ ਲੱਗਦੀਆਂ ਨੇ ਖਾਣ ਦੇ ਵਿੱਚ।
ਮਾਤਾ ਮੱਥਾ ਕਰੇ।
ਪਹਿਲੇ ਅਸੀਂ ਗੁਲਗੁਲੇ ਬਣਾਏ।
ਮਾਤਾ ਮੱਥਾ।
ਇਹ ਦੇਖੋ, ਤੇ ਇਹਨੂੰ ਕਰਨਾ ਕਿੱਦਾਂ, ਤੁਸੀਂ ਪੇੜਾ ਲੈਣਾ ਤੇ ਏਦਾਂ ਇਹਦੇ ਵਿੱਚ ਆਲੂ ਦੀ ਸਟਫਿੰਗ ਭਰਨੀ ਆ। ਭਰਨ ਤੋਂ ਬਾਅਦ ਅਸੀਂ ਇਹਨੂੰ ਏਦਾਂ ਚਾਰ ਚੁਫੇਰੇ ਦੱਬ ਲੈਣਾ। ਤੇ ਆਲੂ ਭਰਤਾ ਇਹ 'ਚ। ਆਹ ਦੇਖੋ ਜਿਹੜਾ ਬਣ ਚੁੱਕੀ ਹੈ ਪੂੜੀ, ਦੇਖੋ ਕਿੰਨੀ ਪਿਆਰੀ ਬਣੀ ਆ।